ਹਰ ਇੱਕ ਪਾਰਟੀ ਆਪਣਾ ਮੁੱਦਾ ਲੈ ਕੇ ਆ ਰਹੀ ਹੈ, ਕੋਈ ਕਿਸੇ ਗੱਲ ਨੂੰ, ਕੋਈ ਕਿਸੇ ਗੱਲ ਨੂੰ, ਕੋਈ ਕਿਸੇ ਗੱਲ ਨੂੰ।
ਹੂੰ
ਕੋਈ ਐਂ ਕਾਹਤੋਂ ਨਹੀਂ ਕਹਿੰਦਾ ਕਿ ਅਸੀਂ ਯੂਥ ਨੂੰ ਨੌਕਰੀ ਦੇਵਾਂਗੇ। ਸਭ ਤੋਂ ਬੜੀ ਚੀਜ਼, ਕੱਲਾ ਕੱਲਾ ਮਾਂ ਬਾਪਾਂ ਦਾ ਬੱਚਾ ਹੁੰਦਾ ਵੀਰੇ, ਉਹਨੂੰ ਬਾਹਰ ਨੂੰ ਤੋਰ ਦਿੰਦੇ ਹਾਂ। ਕਿਉਂ?
ਹੂੰ
ਇੱਥੇ ਸਾਨੂੰ ਉਹ ਚੀਜ਼ ਮਿਲਦੀ ਨਹੀਂ, ਸਹੂਲਤ ਨਹੀਂ ਹੈਗੀ, ਇੱਥੇ ਕੁਛ ਨਹੀਂ ਹੈਗਾ। ਬੇਟਾ, ਇੱਕ ਬੇਟਾ ਦਾ ਬਸ ਫਰਜ਼ ਹੁੰਦਾ ਆਪਣੇ ਬਾਪ ਦੀ ਅਰਥੀ ਨੂੰ ਦੇਣਾ, ਕਈ ਬਾਪਾਂ ਨੂੰ ਉਹ ਵੀ ਨਸੀਬ ਨਹੀਂ ਹੁੰਦੀ ਅੱਜ ਦੇ ਟਾਈਮ।
ਹੂੰ
ਕਰਪਸ਼ਨ ਆਪਣੇ ਆਪ ਹੀ ਖਤਮ ਹੋ ਜੂਗੀ। ਇਹ ਸਭ ਤੋਂ ਪਹਿਲਾਂ ਅਸੀਂ ਆਪਣੇ ਤੇ ਲਾਗੂ ਕਰੀਏ ਵੀਰੇ, ਆਮ ਜਨਤਾ ਦੇ। ਕੋਈ ਰਿਸ਼ਵਤ ਮੰਗੇ ਦੋ ਨਾ, ਇਹ ਚੀਜ਼ ਮੈਂ ਕਹੂੰਗਾ।
ਹੂੰ
ਹਜੇ ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕਰਕੇ ਆਏ ਦੀ ਗੌਰਮੈਂਟ 'ਚ, ਮੈਂ ਕੁਛ ਕਹੂੰਗਾ ਉਹਨਾਂ ਨੇ ਪੂਰੇ ਵੀ ਕੀਤੇ ਆ, ਕੁਛ ਹਜੇ ਰਹਿੰਦੇ ਵੀ ਆ। ਹੁਣ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਹਰ ਇੱਕ ਪਾਰਟੀ ਨੂੰ ਆਪਾਂ ਪੰਜ ਸਾਲ ਦਾ ਸਮਾਂ ਦਿੱਤਾ, ਇਹਨਾਂ ਦੇ ਵੀ ਪੰਜ ਸਾਲ ਦੇਖਾਂਗੇ ਫਿਰ ਕਿਆ ਮਿਲਦਾ।
ਹੂੰ
ਜਿਹਨੂੰ ਵੀ ਵੋਟ ਦਿਓ, ਸੋਚ ਸਮਝ ਕੇ ਦਿਓ, ਕਿਸੇ ਵੀ ਇਹੋ ਜਿਹੀ ਚੀਜ਼ 'ਚ ਨਾ ਦਿਓ ਦਾਰੂ ਪਿੱਛੇ ਜਾਂ ਕਿਸੇ ਹੋਰ ਅਦਰ ਵੀ ਚੀਜ਼ ਪਿੱਛੇ। ਰਹੀ ਗੱਲ ਪਾਰਟੀਜ਼ ਦੀ, ਕਿਉਂ ਇਹ ਬੜੇ ਬੜੇ ਚਿਹਰੇ ਕਾਹਤੇ ਫਿਰ ਲਾਂਚ ਕਰ ਰਹੇ ਆ?
ਹੂੰ
ਲਾਂਚ ਸਾਡੇ ਵਰਗੇ ਕਰਨ, ਯੂਥ ਨੂੰ ਅੱਗੇ ਕਰਨ। ਵੀਰੇ ਜੇ ਮੇਰੀ ਪੁੱਛਦੇ ਹੋ, ਹੈ ਨਹੀਂ ਗਾ ਵੀਰੇ ਐਤਕੀ ਕਿਸੇ ਦੇ ਕੰਨੀ ਮਨ ਨਹੀਂ ਹੈਗਾ, ਕਿਉਂਕਿ ਹਰ ਇੱਕ ਕਿਉਂਕਿ ਹਰ ਇੱਕ ਪਾਰਟੀ ਆਪਣਾ ਮੁੱਦਾ ਲੈ ਕੇ ਆ ਰਹੀ ਹੈ, ਕੋਈ ਕਿਸੇ ਗੱਲ ਨੂੰ, ਕੋਈ ਕਿਸੇ ਗੱਲ ਨੂੰ, ਕੋਈ ਕਿਸੇ ਗੱਲ ਨੂੰ।
ਹੂੰ ਕਿਉਂ ਕਿਉਂ? ਹੂੰ
ਕੋਈ ਐਂ ਕਾਹਤੋਂ ਨਹੀਂ ਕਹਿੰਦਾ ਕਿ ਅਸੀਂ ਯੂਥ ਨੂੰ ਨੌਕਰੀ ਦੇਵਾਂਗੇ। ਸਭ ਤੋਂ ਬੜੀ ਚੀਜ਼, ਗ੍ਰੈਜੂਏਸ਼ਨ ਕੀਤੀ ਹੈ ਯੂਥ ਨੇ, ਬਾਹਰ ਕਾਹਤੇ ਜਾ ਰਹੇ? ਉਹਨਾਂ ਨੂੰ ਇੱਥੇ ਕਿਉਂ ਨਹੀਂ ਪ੍ਰੋਵਾਈਡ ਕਰਕੇ ਦੇ ਰਹੇ ਹੋ ਸਰਵਿਸ?
ਹੂੰ
ਕੱਲਾ ਕੱਲਾ ਮਾਂ ਬਾਪਾਂ ਦਾ ਬੱਚਾ ਹੁੰਦਾ ਵੀਰੇ, ਉਹਨੂੰ ਬਾਹਰ ਨੂੰ ਤੋਰ ਦਿੰਦੇ ਹਾਂ। ਕਿਉਂ?
ਹੂੰ
ਇੱਥੇ ਸਾਨੂੰ ਉਹ ਚੀਜ਼ ਮਿਲਦੀ ਨਹੀਂ, ਸਹੂਲਤ ਨਹੀਂ ਹੈਗੀ, ਇੱਥੇ ਕੁਛ ਨਹੀਂ ਹੈਗਾ।
ਹੂੰ
ਮਾਂ ਬਾਪ ਉੱਥੇ ਇੱਥੇ ਰੁਲਦਾ, ਬੱਚਾ ਉੱਥੇ ਰੁਲਦਾ ਜੀ। ਇੱਥੇ ਮਾਂ ਬਾਪ ਨੂੰ ਕੁਛ ਹੋ ਜੇ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਹੂੰ
ਉਹ ਮਾਂ, ਇੱਕ ਮਾਂ ਆਪਣੇ ਬੱਚੇ ਨੂੰ ਨਹੀਂ ਦੇਖ ਸਕਦੀ ਇੱਦਾਂ ਹੀ ਕਿ ਉਹਦਾ ਬੱਚਾ ਬਾਹਰ ਹੈ। ਉਹ ਆਖਰੀ ਘੜੀ ਵੀ ਕਈ ਵਾਰ ਬਾਪ ਨਸੀਬ ਨਹੀਂ ਕਰ ਸਕਦਾ ਆਪਣੇ ਬੱਚੇ ਦਾ ਮੂੰਹ।
ਹੂੰ
ਬੇਟਾ, ਇੱਕ ਬੇਟਾ ਦਾ ਬਸ ਫਰਜ਼ ਹੁੰਦਾ ਆਪਣੇ ਬਾਪ ਦੀ ਅਰਥੀ ਨੂੰ ਦੇਣਾ, ਕਈ ਬਾਪਾਂ ਨੂੰ ਉਹ ਵੀ ਨਸੀਬ ਨਹੀਂ ਹੁੰਦੀ ਅੱਜ ਦੇ ਟਾਈਮ 'ਚ।
ਹੂੰ
ਕਿਉਂ ਜੀ? ਇਹ ਇਹ ਮੇਰਾ ਸਵਾਲ ਤੁਹਾਡੇ ਲਈ ਹੈ ਜੀ, ਕਿਉਂ?
ਨਹੀਂ, ਇਹ ਤਾਂ ਸਰਕਾਰਾਂ ਨੂੰ ਕਰਨਾ ਚਾਹੀਦਾ ਨਾ, ਸਾਡਾ ਤਾਂ ਅਸੀਂ ਤਾਂ
ਇਹ ਇਹ ਗੌਰਮੈਂਟ ਸਰ ਤੁਸੀਂ ਹੋ, ਜਿਵੇਂ ਤੁਸੀਂ ਸਾਡੀ ਆਵਾਜ਼ ਚੱਕ ਸਕਦੇ ਹੋ ਇਸ ਚੀਜ਼ ਲਈ, ਇਹ ਗੌਰਮੈਂਟ ਦੇ ਲਈ।
ਨਹੀਂ, ਸਾਡਾ ਤਾਂ ਵੀਰੇ ਜਿੰਨਾ ਜ਼ੋਰ ਅਸੀਂ ਲਾਉਂਦੇ ਹਾਂ। ਦੇਖੋ, ਇਹ ਤੁਸੀਂ ਪਾਰਟੀਆਂ ਨੂੰ ਤੁਸੀਂ ਸਾਡੇ ਜ਼ਰੀਏ ਸਵਾਲ ਪੁੱਛ ਸਕਦੇ ਹੋ।
ਨਹੀਂ, ਇਹ ਚੀਜ਼ ਮੈਂ ਮੰਨਦਾ ਵੀ ਤੁਹਾਡੇ ਜ਼ਰੀਏ ਹੋਊਗਾ ਸਭ ਕੁਝ।
ਹੂੰ
ਇਹ ਸਭ ਇੱਕ ਬਰਾਬਰ ਹੋ ਕੇ ਫਿਰ ਗੱਲ ਕਰਨਾ, ਫਿਰ ਗੱਲ ਹੈ ਕਿ ਹਾਂ ਆਵੇ ਪੋਲੀਟਿਕਸ ਵਧੀਆ ਆਵੇ, ਸਰਕਾਰ ਯੂਥ ਨੂੰ ਅੱਗੇ ਮੂਹਰੇ ਕਰਨ। ਸਭ ਤੋਂ ਬੜੀ ਚੀਜ਼ ਯੂਥ ਦਾ ਮੁੱਦੇ ਸਮਝਣ, ਸਾਡੇ ਵਿੱਚ ਬੈਠਣਾ ਕਿ ਪਾਰਟੀ, ਹਾਂਜੀ ਅਸੀਂ ਤੁਹਾਡੇ ਲਈ ਆਹ ਕਰਾਂਗੇ, ਇੰਨੇ ਟਾਈਮ 'ਚ ਕਰਾਂਗੇ, ਇਹ ਚੀਜ਼ ਪ੍ਰੋਵਾਈਡ ਕਰਾਂਗੇ, ਉਰੇ ਇੰਨੀ ਜੋਬਸ ਆਉਣਗੀਆਂ, ਇੰਨੀ ਕੰਪਨੀਆਂ ਆਉਣਗੀਆਂ।
ਹੂੰ
ਹੁਣ ਕਹਿਣ ਅਤੇ ਕਰਨ 'ਚ ਬਹੁਤ ਡਿਫਰੈਂਸ ਆ ਜਾਂਦਾ ਵੀਰੇ। ਵਿਕਾਸ ਕਹਿਣਾ ਸੌਖਾ, ਕਰਨਾ ਬਹੁਤ ਔਖਾ। ਕਰਪਸ਼ਨ ਖਤਮ ਹੋਊਗੀ ਤਾਂ ਆਪਣਾ ਕੁਛ ਬਣੂਗਾ ਦੁਨੀਆ। ਐਮ ਐਸ ਪੀ ਦਾ ਮੁੱਦਾ ਸਾਡਾ ਕਿੰਨਾ ਪੁਰਾਣਾ ਚੱਲਦਾ ਆ ਰਿਹਾ ਵੀਰੇ ਲਾਈਫ 'ਚ,
ਅਨਮੋਲ ਗਗਨ।
ਠੀਕ ਹੈ ਜੀ। ਪੋਲੀਟਿਕਸ ਬੜੇ ਤੋਂ ਬੜਾ ਬਿਆਨ ਕਰਦੇ ਰਹੇ, ਐਮ ਐਸ ਪੀ ਦੇਵਾਂਗੇ, ਇੰਨੇ ਟਾਈਮ 'ਚ ਦੇਵਾਂਗੇ, ਇੰਨੇ ਟਾਈਮ 'ਚ ਦੇਵਾਂਗੇ, ਆਹ ਹੋਊਗਾ, ਉਹ ਹੋਊਗਾ।
ਹੂੰ
ਇੰਨੇ ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ ਫਿਰ, ਇੰਨਾ ਟਾਈਮ ਦਿੱਲੀ ਰੁਲ ਕੇ ਆਏ ਧਰਨੇ 'ਤੇ।
ਹੂੰ
ਅੱਜ ਸਾਡੇ ਲਈ ਉਹੀ ਦਿੱਲੀ ਦਿੱਲੀ ਬੇਗਾਨੀ ਹੋਈ ਪਈ ਵੀਰੇ।
ਹੂੰ
ਇਹ ਚੀਜ਼ ਦਾ ਮੁੱਦਾ, ਕਿਉਂ ਪੋਲੀਟਿਕਸ ਇਹ ਚੀਜ਼ ਹੋ ਰਹੀ ਸਾਡੇ ਨਾਲ? ਸਾਨੂੰ ਦਿੱਲੀ ਕਾਹਤੇ ਨਹੀਂ ਜਾਣ ਦੇ ਰਹੇ? ਦਿੱਲੀ ਸਾਡੇ ਲਈ ਬਾਹਰ ਹੈ ਕੋਈ?
ਹੂੰ
ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਸਮੇਂ ਸੀਗਾ ਜੀ, ਇੰਗਲੈਂਡ ਝੁਕਾ ਕੇ ਰੱਖਦੇ ਸੀ ਆਪਾਂ। ਅੱਜ ਉਹ ਸਮਾਂ ਕਿੱਥੇ ਹੈ ਜੀ? ਦੇਸ਼ ਤਾਂ ਬਦਲੇ ਨਹੀਂ, ਇੰਡੀਆ ਬਦਲਿਆ ਨਹੀਂ, ਪੰਜਾਬ ਨਹੀਂ ਬਦਲਿਆ, ਫਿਰ ਅੱਜ ਇਹ ਇੱਕ ਮੁੱਦਾ ਕਾਹਤੇ ਹੈ ਜੀ?
ਹੂੰ
ਇੰਗਲੈਂਡ ਸਭ ਤੋਂ ਅੱਗੇ ਕਾਹਤੇ? ਕਿਉਂਕਿ ਅਸੀਂ ਸਿਰਫ ਇਸ ਗੱਲ ਤੋਂ ਮਾਰੇ ਗਏ, ਕਰਪਸ਼ਨ ਸਭ ਤੋਂ ਬੜੀ ਜੋ ਮੁੱਦਾ ਕਿ ਜੇ ਕਰਪਸ਼ਨ ਖਤਮ ਕਰਾਂਗੇ ਨਾ, ਇਹ ਕਰਪਸ਼ਨ ਵੀ ਆਪਾਂ ਆਪ ਖਤਮ ਕਰ ਸਕਦੇ ਵੀਰੇ, ਜੋ ਸਭ ਤੋਂ ਬੜੀ ਚੀਜ਼ ਹੈ। ਤੁਸੀਂ ਕੋਈ ਕੰਮ ਕਰਾ ਰਹੇ ਹੋ, ਉਹਦੀ ਸਹੀ ਭਰੋ ਫੀਸ, ਉਹਦਾ ਸਹੀ ਟੈਕਸ ਦਿਓ ਗੌਰਮੈਂਟ ਨੂੰ, ਕਰਪਸ਼ਨ ਆਪਣੇ ਆਪ ਹੀ ਖਤਮ ਹੋ ਜੂਗੀ। ਇਹ ਸਭ ਤੋਂ ਪਹਿਲਾਂ ਅਸੀਂ ਆਪਣੇ ਤੇ ਲਾਗੂ ਕਰੀਏ ਵੀਰੇ, ਆਮ ਜਨਤਾ ਦੇ। ਕੋਈ ਰਿਸ਼ਵਤ ਮੰਗੇ ਦਿਓ ਨਾ, ਇਹ ਚੀਜ਼ ਮੈਂ ਕਹੂੰਗਾ ਬਸ।
ਹੂੰ ਨਹੀਂ, ਤੁਸੀਂ ਜਿਹੜੀ ਹੁਣ ਮੌਕੇ ਦੀ ਸਰਕਾਰ ਹੈ ਆਮ ਆਦਮੀ ਪਾਰਟੀ, ਉਹਦੇ ਤੋਂ ਖੁਸ਼ ਹੋ?
ਵੀਰ ਜੀ ਦੇਖੋ, ਕਹਿਣ ਅਤੇ ਕਰਨ 'ਚ ਬਹੁਤ ਫਰਕ ਹੈ। ਹਜੇ ਆਮ ਆਦਮੀ ਪਾਰਟੀ ਨੇ ਜਿੰਨੇ ਵਾਅਦੇ ਕਰਕੇ ਆਏ ਸੀ ਗੌਰਮੈਂਟ 'ਚ, ਮੈਂ ਕੁਛ ਕਹੂੰਗਾ ਉਹਨਾਂ ਨੇ ਪੂਰੇ ਵੀ ਕੀਤੇ ਆ, ਕੁਛ ਹਜੇ ਰਹਿੰਦੇ ਵੀ ਆ। ਹੁਣ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਹਰ ਇੱਕ ਪਾਰਟੀ ਨੂੰ ਆਪਾਂ ਪੰਜ ਸਾਲ ਦਾ ਸਮਾਂ ਦਿੱਤਾ, ਇਹਨਾਂ ਦੇ ਵੀ ਪੰਜ ਸਾਲ ਦੇਖਾਂਗੇ ਫਿਰ ਕਿਆ ਮਿਲਦਾ।
ਹੂੰ ਹੂੰ
ਰਹੀ ਗੱਲ ਐਤਕੀ ਉੱਪਰ ਇਲੈਕਸ਼ਨ ਸੀ, ਦੇਖੋ ਕਿਆ ਬਣੇ ਕਿਆ ਨਹੀਂ, ਇਹ ਜਨਤਾ ਦੇ ਹੱਥ ਹੈ। ਜਨਤਾ ਨੇ ਜੋ ਹੋਊਗਾ ਵਧੀਆ ਹੋਊਗਾ। ਬਸ ਮੈਂ ਇੰਨੀ ਗੱਲ ਕਹੂੰਗਾ ਸਭ ਨੂੰ ਕਿ ਜਿਹਨੂੰ ਵੀ ਵੋਟ ਦਿਓ, ਸੋਚ ਸਮਝ ਕੇ ਦਿਓ, ਕਿਸੇ ਵੀ ਇਹੋ ਜਿਹੀ ਚੀਜ਼ 'ਚ ਨਾ ਦਿਓ, ਦਾਰੂ ਪਿੱਛੇ ਜਾਂ ਕਿਸੇ ਹੋਰ ਅਦਰ ਵੀ ਚੀਜ਼ ਪਿੱਛੇ ਵੋਟ ਨਾ ਦਿਓ, ਕਿ ਸਿਰਫ ਆਪਣੇ ਲਈ ਵੋਟ ਦਿਓ ਕਿ ਹਾਂ ਮੈਂ ਇੱਕ ਵੋਟ ਦੇ ਰਿਹਾ ਕਿ ਮੇਰਾ ਦੇਸ਼ ਅੱਗੇ ਜਾਊਗਾ, ਮੇਰਾ ਬੱਚਾ ਇੰਡੀਆ 'ਚ ਰਵੇ, ਘਰ ਖੁਸ਼ ਰਵੇ, ਇਹ ਚੀਜ਼ ਸੋਚ ਕੇ ਵੋਟ ਦੇਣੀ ਹੈ ਜੀ, ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ। ਰਹੀ ਗੱਲ ਪਾਰਟੀਜ਼ ਦੀ, ਕਿਉਂ ਇਹ ਬੜੇ ਬੜੇ ਚਿਹਰੇ ਕਾਹਤੇ ਫਿਰ ਲਾਂਚ ਕਰ ਰਹੇ ਆ?
ਹੂੰ
ਲਾਂਚ ਸਾਡੇ ਵਰਗੇ ਕਰਨ, ਯੂਥ ਨੂੰ ਅੱਗੇ ਕਰਨ, ਜਿਹੜੇ ਛੋਟੇ ਘਰਾਂ 'ਚ ਉੱਠੇ ਆ, ਸਾਨੂੰ ਪਤਾ ਸਾਡੇ ਘਰ ਦਾ ਕਿਆ ਮੁੱਦਾ, ਅਸੀਂ ਕਿਵੇਂ ਆਪਣੀ ਸਟੇਟ ਨੂੰ ਸਹੀ ਕਰ ਸਕਦੇ ਹਾਂ, ਕਿਵੇਂ ਅਸੀਂ ਆਪਣੇ ਏਰੀਏ ਨੂੰ ਸਟੇਟ ਸਹੀ ਕਰ ਸਕਦੇ ਹਾਂ।
ਹੂੰ
ਇੱਦਾਂ ਦਾ ਸਾਨੂੰ ਮੌਕਾ ਦੇਣ, ਯੂਥ ਨੂੰ ਦੇਣ, ਕਿਉਂਕਿ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਦਾ ਐਕਸਪੀਰੀਅੰਸ ਹੈ, ਨਾਲ ਇੱਕ ਯੂਥ ਵੀ ਦਿਓ ਉਹਨਾਂ ਨੂੰ ਕਿ ਹਾਂ ਜਿਹੜਾ ਕੰਮ ਕਰੇ ਉਹਦੇ ਨਾਲ।
ਹੂੰ ਹੂੰ
ਇਹ ਚੀਜ਼ ਤਾਂ ਜ਼ਰੂਰੀ ਹੈ ਵੀਰੇ, ਕੰਮ ਕਰਨੇ ਵਾਲਾ ਵੀ ਚਾਹੀਦਾ, ਕੰਮ ਕਰਾਉਣੇ ਵਾਲਾ ਵੀ ਚਾਹੀਦਾ ਗੌਰਮੈਂਟ 'ਚ।
ਹੂੰ
ਹੁਣ ਜੇ ਆਪਾਂ ਕਹੀਏ ਕਿਤੇ ਬੈਠ ਕੇ ਬਿਆਨਬਾਜ਼ੀ ਜਾਂ ਕੁਛ ਕਰੀਏ, ਉਹ ਗਲਤ ਹੈ। ਮੰਤਰੀਆਂ ਦੀ, ਜਿਹੜੇ ਕੈਬਨਿਟ ਮੰਤਰੀ ਹੋਰ ਅਦਰ ਮੰਤਰੀ ਆ, ਸਭ ਨੂੰ ਕੋਈ ਬੜੇ ਬੜੇ ਚਿਹਰੇ ਦੇਖ ਰਹੇ ਆ, ਇਹ ਇੱਕ ਯੂਥ 'ਚੋਂ ਕੱਢਣ ਬੰਦਾ ਜਿਹੜਾ ਤੁਹਾਨੂੰ ਲੱਗੇ ਸਹੀ ਹੈ, ਆਮ ਘਰਾਂ 'ਚੋਂ ਚੱਕਣ ਬੰਦੇ ਜਿਹੜੇ ਤੁਹਾਨੂੰ ਲੱਗਦਾ ਕੁਛ ਕਰ ਸਕਦੇ ਆ, ਇਹ ਉਸ ਬੇਸ 'ਤੇ ਹੋਵੇ, ਨਾ ਕਿ ਬੜੇ ਬੜੇ ਚਿਹਰਿਆਂ 'ਤੇ ਹੋਵੇ ਵੀਰੇ।
ਹੂੰ ਹੂੰ।
ਦੇਖੋ, ਮੈਂ ਕਿਸੇ ਪੋਲੀਟਿਕਸ ਦੇ ਖਿਲਾਫ ਨਹੀਂ ਬੋਲਦਾ, ਪੋਲੀਟੀਸ਼ੀਅਨ ਦੇ ਖਿਲਾਫ ਨਹੀਂ ਬੋਲ ਰਿਹਾ, ਮੈਂ ਇੰਨਾ ਕਹਿੰਦਾ ਕਿ ਯੂਥ ਨੂੰ ਅੱਗੇ ਲਿਆਓ, ਯੂਥ ਬਹੁਤ ਕੁਛ ਕਰ ਸਕਦਾ, ਪਰ ਮੌਕਾ ਦਿਓ ਯੂਥ ਨੂੰ ਪਲੀਜ਼।